ਲੋ ਜੀ, ਛੱਲੀਆਂ ਖਾਵਾਂਗੇ ਅੱਜ, ਛੱਲੀਆਂ ਭੁੰਨ ਕੇ।
ਛਿੱਲੀਆਂ ਵੀ ਬਣਾਉਣੀਆਂ।
ਵਧੀਆ, ਸਹੀ ਹੈ। ਤੁਸੀਂ ਦੁਕਾਨ ਲਾਈ ਵੀ ਉਹ
ਆਪਾਂ ਆਲੂ ਵਾਲਾ ਪਰਾਂਠਾ। ਹਾਂਜੀ।
ਕਾਹਦੇ ਵਾਸਤੇ? ਬਾਹਰ ਖੇਡਣ ਲੱਗੇ ਹੁਣ ਤੁਸੀਂ?
ਹੂੰ, ਨਾਲੇ ਅਸੀਂ ਆਲੂ ਵਾਲੇ ਪਰਾਂਠੇ, ਆਲੂ ਵਾਲੇ ਪਰਾਂਠੇ।
ਹਾਂਜੀ, ਉਹ ਆਲੂ ਵਾਲੇ ਪਰੌਂਠੇ ਪਹਿਲਾਂ ਹੀ ਦੱਸਤਾ।
ਹੂੰ।
ਉਹ ਤੇਰੀ ਦੀ,
ਚਲੋ ਮਿਲਦੇ ਆ ਬਾਅਦ ਚੋਂ। ਤੇ ਉਹ ਬਾਅਦ ਚੋਂ ਅਸੀਂ ਖੇਡਣ ਲੱਗੇ ਆ।
ਬਾਅਦ ਚੋਂ ਮਿਲਦੇ ਆ। ਆਹੋ, ਖੇਡ ਲੋ ਭੱਜ।
ਉਹ ਦੇਖੋ ਸਾਡੀ ਲੱਗੀ।
ਮੈਂ ਦੱਸਤਾ ਹੁਣ, ਦੱਸਤਾ ਦੱਸਤਾ। ਹੋਰ ਬਈ ਦੁਕਾਨ ਲਾਈ ਵੀ ਇਹਨਾਂ ਨੇ, ਖੇਡਣ ਲੱਗੇ ਆ ਇਹ। ਨੇੜੇ ਦਿਖਾ ਦੇਣਾ। ਹੋਰ ਦੱਸ। ਲੈ। Wow, very nice, good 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 good. ਹੈਂ, ਮੈਂ ਟਰੈਕਟਰ ਲੈਣਾ। ਕਿਹੜਾ? ਅੱਠ ਸੌ ਪਚਵੰਜਾ। ਕਿੱਥੇ ਪਿੱਛੇ ਲਾਇਆ? ਬਲਾ ਬਲਾ। ਲਓ ਜੀ, ਇੱਧਰ ਪਿਆਜ਼ ਰੱਖੇ ਹੋਏ ਨੇ, ਚੁੱਲ੍ਹਾ ਵੀ ਰੱਖਿਆ ਹੋਇਆ ਖੁਰਲੀ ਦੇ ਵਿੱਚ। ਸਹੀ ਹੈ, ਦੱਬੀ ਰੱਖੋ ਕੰਮ ਨੂੰ। ਆਇਆ ਤਾਂ ਸਾਡਾ ਗਾਇਆਂ ਦਾ ਫਾਰਮ ਹੈ। ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਉਹ ਬਸ ਸਤਿ ਸ਼੍ਰੀ ਅਕਾਲ ਹੋ ਤਾਂ ਗਈ ਹੁਣ। ਹਾਂ, ਖਾ ਲੈ ਹੁਣ। ਓਕੇ। ਲੋ ਜੀ, ਲੱਸੀ ਆ ਗਈ ਆਪਣੀ। ਆਪਾਂ ਚਾਹ ਨਹੀਂ ਪੀਂਦੇ ਸਵੇਰੇ ਸਵੇਰੇ, ਲੱਸੀ ਪੀਦੀ ਹੈ।
ਇਹ ਰਾਤ ਨੂੰ ਛਕ ਜਾਂਦੀ ਆ। ਮੂੰਗੀ ਖਾਤਰ ਭਈਏ ਲਾਏ ਵੇ ਮੂੰਗੀ ਪੱਟਣੇ ਨੂੰ।
ਹਾਂ, ਉਹ ਨਹਿਰ ਕਰਕੇ ਨਾ, ਨਹਿਰ ਪਰ ਵੀ ਉੱਥੇ ਕਹਾਂ।
ਰਾਤ ਰਾਤ ਸਾਰੀ ਉਹ ਖਾ ਗਈ। ਨਹਿਰ ਕੱਚੀ, ਉਹ ਨਹਿਰ ਹੈ ਜਿਹੜੀ ਚੱਲੀ ਤਾਂ ਹੈ ਨਹੀਂ, ਚੱਲੀ ਹੋਵੇ ਤਾਂ ਲੰਘ ਜਾਣ ਉਹ।
ਹਾਂ,
ਫੇਰ ਬਹੁਤ ਉਹਨਾਂ ਦਾ ਕੋਈ ਫਸਲ ਨਹੀਂ ਛੱਡਦੀ।
ਨੀਲ ਗਊਆਂ ਹੁੰਦੀ ਵੀ ਬਹੁਤ ਡਾਰਾ ਡਾਰਾ ਆਉਂਦੀਆਂ ਤਾਂ।
ਡਾਰਾਂ ਦੇ ਡਾਰਾਂ ਰੁਕਦੀਆਂ ਵੀ ਨਹੀਂ ਹੈ ਸੌਰੀਆਂ।
ਹਾਂ, ਹੂੰ, ਕਿੰਨੇ ਕੁ ਲੱਗੀਆਂ ਹੁਣ ਐਤਕੀ?
ਬਥੇਰੀ ਲੱਗ ਲਏ ਹੈ।
ਹਾਂ,
ਚਾਰ ਪੰਜ ਵਜੇ ਤਾਂ ਅੰਤ ਲਈ।
ਬੱਲਾ ਬੱਲਾ। ਆ ਫੁੱਲ ਆ ਗਏ ਹੁਣ, ਸਾਰਾ ਫੁੱਲ ਨੂੰ ਪੈਣਾ ਹੀ ਆਉਣਾ। ਹਾਂ
ਸਾਉਣ ਜੇ ਬਹੁਤ ਲੱਗਦੀ ਆ।
ਹਾਂ,
ਸਾਉਣ ਭਾਦੋ ਜੀ ਚ ਬਹੁਤ ਲੱਗਦੀ। ਉੱਥੇ ਬਹੁਤ ਪਈਆਂ, ਕੋਈ ਤੋੜਦਾ ਹੀ ਨਹੀਂ ਹੈ।
ਉਹ ਉੱਪਰ। ਹਾਂ, ਉਹ ਗੇਟ ਤੋਂ ਚੱਕਣੀ ਪੈਣੀ ਬਾਬਾ, ਗੇਟ ਪਰ ਚਲੇਗੀ ਨਾਲ ਬੇਲ।
ਹਾਂ, ਪਰ ਉੱਥੇ ਵੀ ਨਹੀਂ, ਉਹ ਵੀ ਕੋਈ ਤੋੜਦਾ ਹੀ ਨਹੀਂ ਹੈਗਾ ਉੱਥੇ।
ਹਾਂ, ਰੱਜ ਗਏ ਨਾ ਹੁਣ, ਅੱਕ ਕੇ ਖਾ ਖਾ ਕੇ। ਉਹ ਲੱਗੀ ਪਈ ਵਿੱਚ ਇੱਕ ਉਹ ਦੇਖ।
ਪਾਪਾ ਫੜਨਾ ਫੜਨਾ ਖੇਡੀਏ।
ਹਾਂ, ਆ ਚੱਕ।
ਪਾਪਾ ਫੜਨਾ ਫੜਨਾ ਖੇਡੀਏ। ਪਾਪਾ।
ਲੋ ਜੀ, ਸ਼ਾਹੀ ਜ਼ਿੰਦਗੀ। ਬੈਠੇ ਟੌਰ ਨਾਲ ਸੁੱਤੇ ਪਏ ਆ। ਦੇਖੋ, ਹੈ ਕੋਈ ਰੀਸ ਇਹਨਾਂ ਦੀ? ਐ ਪੂਰੀ ਘੂਕ ਸੁੱਤੇ ਪਏ ਆ। ਉੱਠੋ ਬਈ, ਇਹ ਦਿਨ ਚੜ ਗਿਆ। ਹੈਲੋ, ਲੈ ਇਹਨਾਂ ਨੂੰ ਕੋਈ ਅਸਰ ਨਹੀਂ ਹੈਗਾ। ਇਹੋ ਜਿਹੇ ਤੋਂ ਨਹੀਂ ਸਿਆਣਦੇ ਇਹ। ਲੋ ਜੀ, ਰਾਤੀ ਸ਼ੱਕਰ ਆਈ ਆ, ਸਵੇਰੇ ਉੱਠ ਕੇ ਦੇਖਿਆ ਕੀੜੇ ਲੱਗੀ।
ਕਸਾ ਬਹੁਤ ਸੋਹਣੀ ਹੈ। ਉਹ ਇਹੀ ਜਿਹੀ ਲਿਆਉਣੇ, ਉੱਥੇ ਤੇ ਲਿਆਉਣੇ ਖੰਨੇ ਦੇ, ਖੰਨੇ ਤੇ ਲਿਆਉਣੇ ਉਹ।
ਹੁਣ ਸ਼ੱਕਰ ਦਾ ਵਧੀਆ। ਆਹੋ, ਚੱਲ ਡੰਗਰਾਂ ਨੂੰ ਪਾ ਦਿੰਦੇ ਆ।
ਕੀੜੀਆਂ ਫਿਰਦੀਆਂ, ਸ਼ੱਕਰ ਆ ਇਹ ਕੀੜੀਆਂ ਨੀ।
ਚੱਲ ਨਿਕਲ ਗਿਆ, ਠੀਕ ਹੈ। ਨਾ ਨਿਕਲ ਜਾਵਾਂ, ਚੱਲ ਡੰਗਰਾਂ ਨੂੰ ਸਾਨੂੰ।
ਨਾ
ਹਟ ਜਾ, ਹਟ ਜਾ, ਹਟ ਜਾ।
ਇਹਨਾਂ ਕਾ ਖਿੰਡ ਜਾਣੀ ਪੁੱਤ ਹੇਠਾਂ ਧਰਤੀ ਤੇ ਖਿੰਡ।
ਲੈ ਤੂੰ ਤਾਂ ਉਦਾਂ ਹੀ ਤੋੜੀ ਜਾਣਾ, ਥੱਲੇ ਕਾ ਸਿੱਟਦੇ ਆ, ਤੇਰਾ ਸਬਜ਼ੀ ਬਣ ਜੂਗੀ। ਬੱਲਾ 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 ਬੱਲਾ। ਚੱਲ ਰੱਖਿਆ ਅੰਦਰ, ਅੰਦਰ ਰੱਖਿਆ, ਭੱਜ।
ਉਹ ਪਾਪਾ ਕੋਲ
ਕਿਆ ਚੀਜ਼ ਆ? ਲੋ ਜੀ, ਸਾਡੇ ਘਰੇ ਬਣ ਲੱਗੇ ਆ ਆਲੂ ਵਾਲੇ ਪਰੌਂਠੇ। ਕਹਿੰਦੇ ਕਿਚਨ 'ਚ ਨਹੀਂ ਬਣਾਉਣੇ, ਬਾਹਰ ਬਣਾਉਣੇ, ਕਿਚਨ 'ਚ ਗੰਦ ਪੈ ਜਾਂਦਾ ਜਦੋਂ ਆਲੂ ਵਾਲੇ ਪਰੌਂਠੇ ਬਣਦੇ ਆ। ਅੱਗ ਬਾਲ ਛੱਡੀ ਆ। ਇਹ ਜਿਹੜਾ ਚੁੱਲ੍ਹਾ, ਚੁੱਲ੍ਹਾ ਵੀ ਰੈਡੀਮੇਡ ਹੈ, ਇਹ ਰੋੜ ਕੇ ਜਿੱਥੇ ਮਰਜ਼ੀ ਲੈ ਜਾਓ, ਥੱਲੇ ਟਾਇਰ ਲੱਗੇ ਵੇ ਇਹਦੇ। ਐਡਵਾਂਸ ਹੋਈ ਜਾਂਦੀ ਹਰੇਕ ਚੀਜ਼। ਉੱਪਰ ਕੌਣ ਤਿਆਰ ਬੈਠਾ ਮਾੜਾ ਮੋਟਾ ਐਨ ਹੱਲਾ ਗੁੱਲਾ ਕਰਨ ਨੂੰ, ਜੇ ਨਾ ਰੋਟੀ ਖਾਧੀ ਜਾਵੇ। ਮਾੜਾ ਮੋਟਾ ਇੱਥੇ ਬੰਦਾ ਇੱਧਰ ਉੱਧਰ ਹੋਣ ਦੀ ਦੇਰ ਆ, ਇਹ ਨਹੀਂ ਡਰਦੇ ਡਰਦੇ ਹੁਣ। ਲੋ ਜੀ, ਇਹ ਹੁਣ ਲੰਚ ਆ, ਨਾ ਡਿਨਰ ਆ, ਨਾ ਦੁਪਹਿਰ ਆ, ਨਾ ਸ਼ਾਮ ਆ, ਇਹ ਵਿਚਾਲਲਾ ਜਿਹਾ ਮੇਲ ਆ ਇਹ। ਪਰੌਂਠਾ ਦਿੰਦੇ ਪੁੱਤ ਤੈਨੂੰ, ਦਿੰਦੇ ਪਰੌਂਠਾ ਮੈਂ। ਆ ਦੇਖਾ, ਤੇਰੇ ਵਾਸਤੇ ਹੀ ਬਣਾਇਆ ਜਿਹੜਾ ਰੱਖਿਆ ਬਾਹਰ। ਅੰਦਰ ਕਹਿੰਦੇ ਧੂੰਆਂ ਹੋ ਜਾਂਦਾ ਜੀ, ਧੂੰਆਂ ਬਾਹਲਾ ਹੋ ਜਾਂਦਾ। ਆ ਨਜ਼ਾਰਾ ਇੰਡੀਆ ਦਾ, ਆ ਪੰਜਾਬ ਦਾ ਫੀਲ ਪੂਰਾ ਚੱਕੀ ਪਈ ਆ। ਲੱਸੀ, ਦਹੀਂ, ਅਚਾਰ, ਚਟਣੀ ਆ ਗਿਆ ਨਾਲ।
ਦੇਖ ਲੈ, ਆਇਨਾ ਨਜ਼ਰ ਲਾਉਣੀ, ਦੇਖ ਲੈ ਹੈ।
ਨਜ਼ਰ ਤੋਂ ਬਹੁਤ ਡਰਦੇ ਸਾਡੇ ਬੰਦੇ।
ਚੌਵਨ ਖੜਾ ਏ।
ਆ ਜੋਬਨ ਖੜਾ ਜੀ, ਓਏ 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 ਜੀ। ਲੋ ਜੀ, ਬਚਪਨ ਵਰਗੀ ਮੌਜ ਨਹੀਂ ਲੱਭਣੀ ਜ਼ਿੰਦਗੀ ਸਾਰੀ ਚ।
ਪਾਪਾ, ਫਿਰ ਤੁਸੀਂ
ਹੁਣ ਇਹਨਾਂ ਨੂੰ ਨਾ ਕੁਛ ਪਤਾ ਕਿੱਥੇ ਬੈਠ ਕੇ ਖਾਣਾ, ਕਿੱਥੇ ਬੈਠ ਕੇ ਸੌਣਾ। ਅੱਜ ਤਾਂ ਜੀ ਕਰਦਾ ਉੱਥੇ ਬੈਠ ਚੱਲੇਗਾ। ਹਾਂ
ਤੁਸੀਂ ਸਾਰੇ ਦਿਨ ਨੂੰ ਖਾਂਦੇ ਖਾਂਦੇ ਨੂੰ ਬੋਲੂਗਾ ਇੱਥੇ ਚਲੇ ਜਾਣੀ ਰੋਟੀ।
ਹਾਂ, ਗੋਡੇ ਤੱਕ ਬੱਲੇ ਫੋਰ ਤੇ ਹੋ ਜਾਣਾ ਤਾਂ ਹਨਾ। ਡੋਲੇ ਦਿਖਾ ਦੇ ਆਪਣੇ। ਹਾਂ, ਬਰਾਵੋ।
ਛਡਾ ਕੇ ਦੇਖੋ,
ਚੱਲ ਖਾ ਲੈ ਹੁਣ। ਉੱਪਰ ਮਾੜਾ ਮਾੜਾ ਮੀਂਹ ਪੈਂਦਾ,
ਸਾਡੇ ਉੱਪਰ ਪੈਂਦਾ ਨਹੀਂ।
ਤੁਹਾਡੇ ਉੱਪਰ ਪੈਂਦਾ ਨਾ ਮੀਂਹ, ਪੈ ਜਾਣ ਲੱਗੇ ਥੋੜਾ ਥੋੜਾ। ਖਾ ਲਓ ਦਮਾ ਦਮ। ਕੌਂ ਵੀ ਨਾਲ ਤਿਆਰੇ ਬੈਠੇ ਉੱਪਰ। ਮਾੜਾ ਸਾਈਡ ਹੋ ਜਿਹੜੇ ਚੱਕ ਲੈਣੀ ਰੋਟੀ ਉਹਨਾਂ ਨੇ। ਇਹ ਦਵਾਈਆਂ ਬਾਰੇ ਚੱਲਦੇ ਆ ਇੱਥੇ। ਆਹ ਦੇਖੋ ਕਿੰਨੇ ਕਿੰਨੇ ਲਿਫਾਫੇ ਭਰੇ ਪਏ ਦਵਾਈਆਂ ਦੇ। ਰੋਟੀ ਤੋਂ ਪਹਿਲਾਂ, ਰੋਟੀ ਤੋਂ ਬਾਅਦ, ਰਾਤ ਨੂੰ ਸੌਣ ਲੱਗੇ, ਬੀ ਪੀ ਦੀ, ਗਾੜੇ ਖੂਨ ਦੀ, ਪਤਾ ਨਹੀਂ ਕਾਹਦੀ ਕਾਹਦੀ ਦਵਾਈ ਹੈ ਯਾਰ। ਅਜੇ ਵਿੱਚ ਪਈਆਂ ਵੱਖਰੀਆਂ ਉਹ। ਅੜਾ ਦੇ ਹੁਣ, ਚੱਲ ਆਜਾ।
ਜਦ ਕਾਪੀ ਕਿੱਥੇ ਕਿ ਚੈੱਕ ਕਰ ਰਹੀ ਸੀ, ਕਿਹੜਾ ਕਿਹੜਾ ਨੰਬਰ ਆ।
ਲੋ ਜੀ, ਹੁਣ ਚੱਲੇ ਆਪਾਂ ਮੋਰਿੰਡੇ ਨੂੰ ਫੇਰ ਤੋਂ। ਗੱਡੀ ਦੀ ਕਰਾਉਣ ਚੱਲੇ ਸਿਗਰਟ ਉਹਨੇ, ਜਾਣੀ ਕਿ ਇੰਸ਼ੋਰੈਂਸ। ਉਰੇ ਬਿਨਾਂ ਇੰਸ਼ੋਰੈਂਸ ਨੂੰ ਚੱਲਦਾ ਕੰਮ ਨਾ, ਪਾਸਿੰਗ ਪੂਸਿੰਗ ਕੁਛ ਨਹੀਂ ਕਰਾਇਆ ਵਾ ਇਹਨਾਂ ਨੇ। ਮੈਂ ਚਲੋ ਕਈ ਵਾਰ ਪੁਲਿਸ ਪੁਲਿਸ ਵਾਲਾ ਘੇਰ ਲੈਂਦਾ, ਬਚਾਓ ਰਹਿੰਦਾ ਬੰਦੇ ਦਾ। ਬਾਹਰਲੇ ਬੰਦੇ ਨੂੰ ਬਹੁਤ ਕੁਝ ਦੇਖਣਾ ਪੈਂਦਾ ਇਹ ਚੀਜ਼ਾਂ ਦਾ। ਮਾੜਾ ਜਿਹਾ ਰਫੜ, ਮਾੜੀ ਚੀਜ਼ ਹੁੰਦੀ, ਰਫੜ ਬਹੁਤ ਲੰਬਾ ਪੈਂਦਾ ਕਈ ਵਾਰ। ਤੇ ਹੁਣ ਕਰਾ ਲੈਣੀ, ਪੰਜ ਕੁ ਹਜ਼ਾਰ ਰੁਪਏ ਲੱਗਣਾ, ਪੰਜ ਛੇ ਹਜ਼ਾਰ, ਦੇਖਦੇ ਜਾ ਕੇ। ਐਂ ਹੁੰਦਾ ਵੀ ਕਈ ਵਾਰ ਗੱਡੀ ਲੱਗ ਲੁੱਗ ਜਾਂਦੀ ਹੈ, ਕੋਈ ਨੁਕਸਾਨ ਹੋ ਜਾਂਦਾ ਤਾਂ ਬੰਦੇ ਦਾ ਬਚਾਓ ਰਹਿੰਦਾ। ਲਾਇਸੈਂਸ ਤਾਂ ਹੈਗਾ, ਤਾਂ ਆਹੀ ਥੋੜ੍ਹੀ ਜਿਹੀ ਕਮੀ ਸੀ ਇੱਕ, ਮੈਂ ਚੱਲ ਆ ਵੀ ਕਰੇ ਲਈਏ ਕਲੀਅਰ ਯਾਰ।
ਲੋ ਜੀ, ਆਹ ਵਾਲੀ ਸਿਗਰਟ ਨੇ ਇੰਸ਼ੋਰੈਂਸ ਕਰਾਈ ਆਪਾਂ ਨੇ, ਸੌਰੀ, ਮੋਰਿੰਡੇ ਤੋਂ ਪੰਤਾਲੀ ਸੌ ਰੁਪਏ ਦੀ ਹੋਈ, ਤਰਤਾਲੀ ਸੌ ਕੁਛ ਦੀ। ਇੱਕ ਸਾਲ ਵੈਲਿਡ ਹੈ, ਥਰਡ ਪਾਰਟੀ ਆ। ਜੇ ਕੋਈ ਬੰਦਾ ਬੰਦਾ ਮਰ ਜਾਵੇ ਤਾਂ ਕਵਰੇਜ ਹੈਗੀ ਇਹਦੇ ਨਾਲ। ਹਾਂ, ਚਲੋ ਇੱਦਾਂ ਕੋਈ ਨਾ ਹੀ ਹੋਵੇ ਵਧੀਆ, ਪਰ ਇੰਸ਼ੋਰੈਂਸ ਕਰਾਉਣੀ ਜ਼ਰੂਰੀ ਹੈ ਯਾਰ, ਕਿਤੇ ਵੀ ਜਾਈਏ ਨਾ ਆਪਾਂ, ਬਹੁਤ ਜ਼ਰੂਰੀ ਚੀਜ਼ ਆ ਇਹ। ਲੋ ਜੀ, ਮੋਰਿੰਡੇ ਘੁੰਮ ਰਹੇ ਆ। ਇੱਥੇ ਇੱਕ ਮਾਰਕੀਟ ਖੁੱਲ੍ਹੀ ਕੋਈ ਆਧਾਰਾ ਮਾਰਕੀਟ, ਆਧਾਰ ਹੈ ਕਿ ਆਧਾਰ, ਆਧਾਰ ਮਾਰਕੀਟ। ਇਹਦੇ ਵਿੱਚ ਲੈ ਰਹੇ ਸਮਾਨ ਸਮੂਨ ਘਰ ਦੇ। ਅੱਜ ਤਾਂ ਗਰਮੀ ਬਹੁਤ ਹੈ ਯਾਰ, ਤੀਹ ਵਾਰ ਨਹਾਇਆ ਮੈਂ ਅੱਜ ਸਵੇਰ ਦਾ, ਇੰਨੀ ਜ਼ਿਆਦਾ ਗਰਮੀ ਲੱਗ ਰਹੀ ਹੈ। ਦੋ ਕੁ ਦਿਨ ਚ ਹੋ ਜਾਣਾ ਸੈੱਟ, ਪਹਿਲਾਂ ਪਹਿਲਾਂ ਹੀ ਲੱਗਦੀ ਹੈ, ਹੌਲੀ ਹੌਲੀ ਪੈ ਜਾਣਾ ਫਰਕ। ਲੋ ਜੀ, ਖੁੱਲ੍ਹੇ ਹੀ ਰੱਖਿਆ ਵਾ ਕੰਮ ਇਹਨਾਂ ਦਾਲਾਂ ਦਾ, ਚੌਲਾਂ ਦਾ। ਕਾਲੇ ਮਾਂਹ ਸਾਬਤ ਇੱਕ ਸੌ ਛੇ ਉਣਾਸੀ, ਇਕੱਲੇ ਇਕੱਲੇ ਚੀਜ਼ ਦਾ ਰੇਟ ਲਾਇਆ ਵਾ ਉਹਨਾਂ ਨੇ ਤੇ ਇਕੱਲੇ ਇਕੱਲੀ ਚੀਜ਼ ਰੱਖੀ ਹੋਈ ਹੈ। ਖੰਡ ਚੁਤਾਲੀ ਰੁਪਈਏ। ਇੱਧਰ ਜੂਸ ਆ ਗਏ। ਹਾਂਜੀ,
ਮੈਂ ਤਾਂ ਦੇ ਦੀ ਵੀ ਚਾਹ ਵਾਲਾ ਵੀ ਕਾਹਤੇ ਵਾਲਾ।
ਗਰਮ ਮਸਾਲਾ। ਲਓ ਜੀ, ਇਹ ਹੈਗਾ ਸ਼ਹਿਰ ਮੋਰਿੰਡਾ। ਦੇਖੋ ਰੌਣਕ ਮੇਲਾ ਇੱਥੇ। ਰੱਖੜੀਆਂ ਆ ਗਈਆਂ ਹੁਣ, ਇਸ ਕਰਕੇ ਸਾਰੇ ਸਟਾਲਾਂ ਬਾਹਰ ਲੱਗੀਆਂ ਹੋਈਆਂ ਇੱਥੇ।
ਗਾਣੇ ਪਾਈਆਂ ਵਾਲੀ ਰੱਖੜੀ ਆਈ ਆ, ਇਹੋ ਜਿਹੇ ਹੁੰਦੇ ਤੇ ਇਹੋ ਜਿਹੀ ਰੱਖੜੀਆਂ ਮੰਨਦੇ ਹੁੰਦੇ ਤੇ
ਕਿਹੜੇ? ਹਾਂ, ਵਧੀਆ ਲੱਗਦੀ ਆ ਨਾ ਇਹ।
ਦੇਖੋ ਲੱਗੀਆਂ ਹੋਈਆਂ
ਹੂੰ, ਦੇਖ ਲਓ ਜੇ ਲੈਣੀ ਆ ਫਿਰ।
ਹੱਥ ਨਾਲ।
ਗੱਡੀ ਚਲਾਉਣੀ ਯਾਰ ਬਹੁਤ ਔਖੀ ਲੱਗਦੀ ਪਹਿਲਾਂ ਪਹਿਲਾਂ, ਬਹੁਤ ਬਚਾ ਬਚਾ ਕੇ ਲਿਆਉਣੀ ਪੈਂਦੀ। ਰੋਡਾਂ ਪਰੇ ਲਾ ਦੇਣੇ ਗੱਡੀਆਂ, ਜਿੱਥੇ ਲੋੜ ਆ ਉੱਥੇ ਖੜਾ ਦਿਓ ਬਸ, ਸਮਾਨ ਚੁੱਕੋ, ਆਪੇ ਦੂਆ ਪਰੇਸ਼ਾਨ ਹੋਈ ਜਾਵੇ ਜਿੱਕਣਾ ਮਰਜ਼ੀ। ਪੰਜ ਕੁ ਦਿਨ ਰਹੂ ਤੇ ਪਰ ਹੌਲੀ ਹੌਲੀ ਰੰਗ 'ਚ ਰੰਗਿਆ ਜਾਂਦਾ ਬੰਦਾ। ਗੋਲ ਗੱਪੇ ਕਿੱਥੇ? ਇੱਕ ਤਾਂ ਸਕੂਟਰੀ ਵਾਲੇ ਵੀ ਬਹੁਤ ਫਿਰਦੇ ਇੱਥੇ, ਉਹਨਾਂ ਤੋਂ ਬਹੁਤ ਡਰ ਲੱਗਦਾ। ਸਾਹਮਣੇ ਆ ਕੇ ਲਾਈਟਾਂ ਵਾਲਾ ਚੌਂਕ, ਇੱਧਰ ਸਾਈਕਲ ਜਵਾਕਾਂ ਦੀਆਂ, ਰੱਖੜੀਆਂ ਵਾਲੇ ਤਾਂ ਬਹੁਤ ਜ਼ਿਆਦਾ ਫਿਰ ਰਹੇ ਆ। ਲਓ ਜੀ, ਹੁਣ ਇੱਥੇ ਪੀਣਾ ਮਿਲਕ ਸ਼ੇਕ, ਫੇਰ ਜਾਣਾ ਘਰ ਨੂੰ। ਜੀ ਰਬੜੀ ਪੀ ਰਹੇ ਹਾਂ ਹੁਣ ਅਸੀਂ, ਇਹ ਪੀ ਕੇ ਚੱਲਦੇ ਹਾਂ। ਬਾਈ ਦੀ ਦੁਕਾਨ ਹੈ ਇਹਦੀ ਲਾਈਟਾਂ ਵਾਲੇ ਚੌਂਕ ਦੇ ਬਿਲਕੁਲ ਸਾਹਮਣੇ। ਜੇ ਕਿਸੇ ਨੇ ਪੀਣੀ ਹੈ ਤਾਂ ਇੱਥੇ ਜ਼ਰੂਰ ਆਇਓ ਇੱਕ ਵਾਰ, ਬਹੁਤ ਟੇਸਟੀ ਬਣਾਉਂਦਾ ਬਾਈ। ਲਓ ਜੀ, ਇਹ ਆ ਗਈ ਰਬੜੀ ਆਪਣੀ। ਸ਼ਕਲ ਜੀ ਤਾਂ ਬਹੁਤ ਸੋਹਣੀ, ਹੁਣ ਪੀ ਕੇ ਦੇਖਦੇ ਹਾਂ।
ਕੋਲਾ ਕੰਮ ਵੀ ਪਾਈ ਵੀ ਹੈ,
ਹਾਂਜੀ।
ਕਮਾਲ ਕਰੀ ਪਈ ਹੈ ਤਾਂ
ਟੇਸਟੀ।
ਫੁੱਲ। ਉਹ ਜੀ ਆ ਖੜਾ ਬਦਮਾਸ਼ ਕਰ ਲੈ, ਇਹ ਨਹੀਂ ਪਾਸੇ ਹੁੰਦਾ ਹੈਗਾ ਬਾਈ। ਟ੍ਰੈਫਿਕ ਯਾਰ ਬਹੁਤ ਜ਼ਿਆਦਾ, ਭੀੜ ਜਿਹੀ ਤੇ ਹੁੰਦੀ ਹੈ, ਗਲੀ ਹੁੰਦੀ ਹੈ, ਉਹਦੇ ਵਿੱਚ ਵੀ ਗੱਡੀਆਂ ਵਾੜੀਆਂ ਪਈਆਂ। ਮੈਂ ਕਹਿੰਦਾ ਮੋਟਰਸਾਈਕਲ 'ਤੇ ਘੁੰਮਣਾ ਜ਼ਿਆਦਾ ਸੌਖਾ ਹਜੇ ਗੱਡੀ ਨਾਲੋਂ। ਗੱਡੀ ਦੇ ਅੱਗੇ ਸਾਈਡ ਵੀ ਲਾ ਕੇ ਆਉਣੀ ਪੈਣੀ, ਫੇਰ ਤੁਰਨਾ ਪੈਂਦਾ। ਮੋਟਰਸਾਈਕਲ ਆਇਆ ਜਿੱਥੇ ਮਰਜ਼ੀ ਖੜਾ ਕੇ ਘੁੰਮ ਫਿਰ ਲਓ, ਇਹ ਚੱਕਰ ਆ। ਪਰ ਸ਼ਹਿਰ ਦੇ ਵਿੱਚ ਗੱਡੀ ਜਾਣ ਲਈ ਆਣੀ ਬੇਵਕੂਫੀ ਹੋਆ। ਵੀ ਜਦੋਂ ਵੀ ਜੁੱਤੀਆਂ ਦੀ ਦੁਕਾਨ ਤੇ ਆਉਂਦੇ ਨਾ, ਦੋ ਤਿੰਨ ਹਜ਼ਾਰ ਮੈਂ ਫੜ ਕੇ ਬੈਠਦਾ ਹੁੰਦਾ ਵੀ ਗਿਆ ਲੈ, ਉਹ ਸੱਚੇ ਚਲੇ ਜਾਂਦਾ। ਮੈਂ ਜੁੱਤੀਆਂ ਵਾਲੀ ਦੁਕਾਨ ਤੇ ਆ ਕੇ ਮੈਂ ਦੋ ਹਜ਼ਾਰ ਰੁਪਏ ਫੜ ਕੇ ਬੈਠਿਆ ਵਾ। ਗਿਆ ਜੀ ਜਾਮ ਇੱਥੇ ਐਂ ਜਾਮ ਲੱਗਦੇ ਆ ਉਰੇ, ਟਾਂ ਟਾਂ ਪਾਂ ਪਾਂ ਹੋਣ ਲੱਗੀ ਵੀ ਹੁਣ। ਆ ਰੱਬਾ ਮੇਰਿਆ, ਬੜਾ ਬੁਰਾ ਹਾਲ ਆ ਯਾਰ। ਟਿੱਕੀ ਲੱਗੇ ਖਾਣ ਹੁਣ ਮੁੰਨਾ ਚਾਟ, ਗਰਮ ਬਹੁਤ ਆ।
ਹੂੰ।
ਲੋ ਜੀ ਟਿੱਕੀਆਂ ਖਾਇਆ ਏ, ਇੱਕ ਤਾਂ ਗਰਮ ਦੀਆਂ, ਇੱਕ ਮਿਰਚਾਂ ਬਹੁਤ ਲੱਗੀਆਂ ਮੈਨੂੰ ਤਾਂ। ਉੱਦਾਂ ਟੇਸਟੀ ਨਹੀਂ ਵੈਸੇ, ਕੁੱਲ ਮਿਲਾ ਕੇ ਸਹੀ ਸੀ। ਪੰਜਾਹ ਰੁਪਏ ਪਲੇਟ, ਪੰਜਾਹ ਰੁਪਏ ਪਲੇਟ, ਐਂ ਚੱਲਦਾ ਕੰਮ ਉਰੇ। ਸਭ ਤੋਂ ਔਖਾ ਲੱਗਿਆ ਟ੍ਰੈਫਿਕ ਯਾਰ, ਟ੍ਰੈਫਿਕ ਪਹਿਲਾਂ ਨਾਲੋਂ ਤਾਂ ਬਹੁਤ ਜ਼ਿਆਦਾ ਹੋ ਗਈ। ਅਰੇ ਫੇਰ ਆ ਗਈ, ਠੀਕ ਠੀਕ, ਐਂ ਚੱਲਦਾ ਕੰਮ। ਉਹਨਾਂ ਨੇ ਬਾਈ ਪਤਾ ਲੱਗਦਾ ਉਹ ਤੋਂ ਬਾਅਦ ਅੱਖਾਂ ਵਿੱਚ ਕੱਢੀ ਚਲੋ, ਬਸ ਅੱਖਾਂ ਮੀਚ ਲਓ, ਤੁਰੀ ਚਲੋ, ਬਸ ਅੰਨੇ ਹੋ ਜਾਓ ਬਸ। ਤਾਂ ਨਹੀਂ ਗੱਡੀ ਨਹੀਂ ਨਹੀਂ ਗੱਡੀ ਨਿਕਲਣੀ, ਅੰਨੇ ਹੋ ਕੇ ਕੰਮ ਚੱਲਣਾ ਪੈਂਦਾ ਇੱਥੇ। ਚੱਲ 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 ਚੱਲ, ਇੱਥੇ ਨਾ ਖੜ ਜਾ ਭਰਾਵਾ।
ਆ ਮੋਟਰਸਾਈਕਲ ਵਾਲਾ ਕਿੱਥੇ ਨੂੰ ਆ ਗਿਆ?
ਲੋ ਜੀ ਹੁਣ ਆ ਕੇ ਘਰੇ ਬੈਠੇ ਆ। ਹੁਣ ਸ਼ਾਮ ਟਾਈਮ ਤਾਂ ਇੰਨੀ ਕੁ ਜ਼ਿਆਦਾ ਟ੍ਰੈਫਿਕ ਹੁੰਦੀ ਸ਼ਹਿਰ ਦੇ ਵਿੱਚ ਨਾ ਪੁੱਛਣਾ। ਗੱਡੀ ਠੀਕ ਚੱਲਦੀ ਹਾਂ ਉੱਦਾਂ, ਪਰ ਉਹ ਬੈਲਟ ਹੀ ਆਵਾਜ਼ ਕਰਦੀ ਆ, ਦੇਖਣੀ ਪੈਣੀ। ਮੈਂ ਨਾ ਕੱਢੇ ਦੋਨੇ ਪਰੇ ਨਹੀਂ ਇਹਨੂੰ, ਪਰ ਪਾਸਿੰਗ ਕਰਾਉਣੀ ਪੈਣੀ ਕਹਿੰਦਾ। ਦੇਖਦੇ ਹਾਂ ਹੁਣ ਕਰਾਉਂਦੇ ਆ। ਸਿਗਰਾ ਨੂੰ ਤਾਂ ਕਰਾ ਲਈ, ਇੰਸ਼ੋਰੈਂਸ ਤਾਂ ਕਰਾ ਲਈ ਦੀ। ਤੇ ਹਾਂ ਕੀ ਗੱਲ ਕਰਦੇ ਟ੍ਰੈਫਿਕ ਦੀ, ਟ੍ਰੈਫਿਕ ਬਹੁਤ ਜ਼ਿਆਦਾ ਯਾਰ। ਹਾਂਜੀ ਹੁਣ ਰਹੀ ਨਹੀਂ ਨਾ ਉਹ ਐਕਸੀਡੈਂਟ ਹੋਣ ਤੋਂ ਬਾਅਦ।
ਇੰਜਣ ਤਾਂ ਨਹੀਂ ਵੱਜਿਆ ਕਿਤੇ ਵੀ?
ਹਿੱਲਦੀ ਉਹ ਬਹੁਤ ਆ,
ਬਾਲੀ ਉਹ ਵੱਜੀ ਮਾੜੀ ਜਿਹੀ।
ਪਤਾ ਨਹੀਂ ਹੁਣ ਇਹ ਹੁਣ ਐ ਤਾਂ ਚੱਲੀ ਜਾਂਦੀ ਐ ਤਾਂ ਐ ਤਾਂ ਠੀਕ ਆ।
ਮੈਂ ਕੁਛ ਨਹੀਂ।
ਚੱਲੀਏ ਬਈ ਗਰਾਊਂਡ 'ਚ ਨੂੰ। ਲੈ ਵੀ ਹੁਣ ਚੱਲਿਆ ਸੀ ਗਰਾਊਂਡ 'ਚ ਨੂੰ ਜੋਬਨ ਦੇ ਨਾਲ। ਜੋਬਨ ਕਹਿੰਦਾ ਪਾਪਾ ਗਰਾਊਂਡ 'ਚ ਨਹੀਂ ਲੈ ਕੇ ਜਾਂਦੇ ਮੈਨੂੰ, ਹੁਣ ਇਹਨੂੰ ਗਰਾਊਂਡ 'ਚ ਲੈ ਕੇ ਜਾਣਾ। ਚੱਲੀਏ ਫਿਰ, ਚਲੋ। ਓਹੋ, ਟ੍ਰੈਫਿਕ ਤਾਂ ਯਾਰ ਪਹਿਲਾਂ ਪਹਿਲਾਂ ਲੱਗਦੀ ਹੈ, ਜੇ ਲੱਗੂਗੀ ਦੋ ਤਿੰਨ ਦਿਨ ਹੋਰ। ਕੱਲ੍ਹ ਨਾਲੋਂ ਫਰਕ ਪੈ ਗਿਆ ਜਾਣੀ ਕਿ ਆਪਣਾ। ਹੁਣ ਉਹ ਚੱਕ ਦੇਣਾ, ਆਦਤ ਪੈ ਜਾਣੀ ਹੌਲੀ ਹੌਲੀ। ਹੈਂ ਹਾਂ ਹਾਂ।
ਹੈ ਨੀ ਇੱਥੇ ਪਈ।
ਲੋ ਜੀ, ਇੱਧਰ ਬੈਸ ਚੱਕੀ ਫਿਰਦਾ ਮੁੰਡਾ। ਹੁਣ ਇਹ ਪਰ ਜਾਣਾ ਸੀ ਗਰਾਊਂਡ 'ਚ ਨੂੰ। ਗਰਾਊਂਡ 'ਚ ਕਿਹੜਾ ਲੈ ਜਾਣਾ? ਚੱਲ ਚੱਲ ਚਲਾ ਤੂੰ। ਨਾ ਮੇਰੇ ਤੇ ਨਹੀਂ ਚੱਲਣਾ। ਉਹ ਚਲਾ ਤੇ ਚੱਲੀਏ ਆਪਾਂ। ਸਟੰਟ ਮਾਰਨਾ ਕੋਈ ਖੜਾ ਕਰਦੇ ਮੂਹਰੇ
ਪਤਾ ਨਹੀਂ ਮੋੜ ਲਿਆ।
ਨਾ ਚੱਕਣ ਦੇ ਮੂਹਰੇ ਤੇ ਉਹ। ਹਾਂ, ਟੁੱਟੀ ਤੇਰੀ ਇੱਧਰ ਵਾਲੀ ਡਿੱਗਿਆ ਕਾ ਤੇ ਪਰ ਤੇ ਮੋਟਰਸਾਈਕਲ ਤੇ
ਇਧਰ ਵਾਲੀ ਆ ਦੇਖੋ, ਆ ਨਿਸ਼ਾਨੀ
ਕਿਹੜੀ? ਹਾਂ, ਚੰਗਾ ਡਿੱਗਿਆ ਤੂੰ ਤਾਂ ਯਾਰ।
ਨਿਸ਼ਾਨੀ ਰੱਖੀ ਆ।
ਇੱਕ ਸਾਈਕਲ ਤੇ ਟੁੱਟੀ ਪਹਿਲਾਂ, ਫੇਰ ਤੇ।
ਹਾਂ, ਏਦਾਂ ਹੀ ਆ ਫਿਰ।
ਹੁਣ ਇੱਧਰ ਦੇ ਵੀ ਆ ਵੀ ਘਿਸਿਆ ਬਾਈ, ਆ ਵੀ ਘਿਸੇ ਵੇ ਆ।
ਸਟੰਟਮੈਨ ਆ ਬਾਈ ਫਿਰ ਮੁੰਡਾ,
ਹੋਰ
ਹਾਂ, ਇਹਨੂੰ ਕਹੇ ਹੌਲੀ ਚੱਲਣਾ।
ਸਟੰਟਮੈਨ ਤਾਂ ਹੁੰਦਾ ਹੀ ਆ।
ਆਹ ਦੇਖੋ,
ਹਾਂ,
ਆਹ ਦੇਖੋ, ਆਹ ਟੁੱਟ ਗਿਆ ਦਾ,
ਆਹ ਤਾਂ ਨਾਰਮਲ ਹੀ ਚੱਲ।
ਮੈਂ ਹੌਲੀ ਚੱਲਣਾ, ਇਹਨੂੰ ਕਹੇ ਹੌਲੀ
ਆਹ ਟੁੱਟ ਗਿਆ ਦਾ।
ਹੂੰ,
ਚੱਲਣਾ ਬਾਈ।
ਚੱਲੀਏ ਫਿਰ।
ਇਹਦਾ ਥੋੜਾ।
ਤੇ ਹੁਣ ਪਹੁੰਚ ਚੁੱਕੇ ਆਪਣੇ ਪਿੰਡ ਦੇ ਗਰਾਊਂਡ ਦੇ ਵਿੱਚ। ਇੱਥੇ ਬਹੁਤ ਟਾਈਮ ਖੇਡੇ ਅਸੀਂ, ਪੁੱਛੋ ਹੀ ਨਾ ਤੁਸੀਂ। ਮੁੰਡੇ ਖੇਡ ਰਹੇ ਕ੍ਰਿਕਟ ਇੱਧਰ, ਤੇ ਇੱਧਰ ਚੱਲ ਰਹੀ ਕਬੱਡੀ। ਕਬੱਡੀ ਵਾਲਿਆਂ ਤੋਂ ਮਿਲਦੇ ਪਹਿਲਾਂ। ਸਾਫ ਸਫਾਈਆ ਚੱਲ ਰਿਹਾ ਇੱਧਰ ਪੂਰਾ। ਜੀ ਇਹ ਹੈਗੀ ਆਪਣੇ ਪਿੰਡ ਦੀ ਕਬੱਡੀ ਦੀ ਟੀਮ, ਮੁੰਡੇ ਲੱਗੇ ਪ੍ਰੈਕਟਿਸ ਕਰਦੇ। ਤੇ ਇੱਧਰ ਇਹ ਬਾਈ ਪਲੇਅਰ ਵੀ ਹੈ ਤੇ ਸਾਡਾ ਕੋਚ ਵੀ ਹੈ ਇਹ। ਉਰੇ ਸਾਰੀਆਂ ਗੇਮਾਂ ਚੱਲਦੀਆਂ, ਗੁੱਲੀ ਡੰਡੇ ਤੋਂ ਲੈ ਗੋਲੀਆਂ ਤੋਂ ਲੈ ਕੇ ਵਾਲੀਬਾਲ, ਕ੍ਰਿਕਟ, ਸਾਰੇ ਪਲੇਅਰ ਮਿਲ ਜਾਣਗੇ ਆਪਾਂ ਨੂੰ ਕਿ ਨਹੀਂ। ਤੇ ਆਹ ਹੈਗਾ ਸਕੂਲ ਆਪਣਾ ਬਾਈ, ਬਹੁਤ ਪੁਰਾਣਾ ਸਕੂਲ ਆ ਇਹ ਬਾਈ। ਕਿੰਨਾ ਕੁ ਪੁਰਾਣਾ ਸਕੂਲ ਆ ਇਹ ਆਪਣਾ? ਬਾਬਾ ਹੀ ਪੁਰਾਣਾ। ਹੂੰ ਹੁਣ ਮੈਨੂੰ ਸਾਨੂੰ ਸਾਨੂੰ ਤਾਂ ਯਾਦ ਨਹੀਂ, ਯਾਨੀ ਪੁਰਾਣਾ ਬਹੁਤ ਆ ਬਾਈ।
ਇੰਨਾ
ਲੱਗਣਾ ਹੀ ਚਾਹੀਦਾ ਅੰਦਰ। ਵੜੇ ਆਪਣੀ ਗੱਲ ਖੜਾ ਲਾ ਉਰੀ, ਉਰੀ। ਉਹ ਵੱਜਣਾ ਨਹੀਂ ਚਾਹੀਦਾ। ਨਹੀਂ ਨਹੀਂ, ਖੜਾ ਲਾ ਤੂੰ ਵੀ ਉਰੀ।
ਆ ਕਿਆ ਕਹਿ ਲੈ,
ਖੜਾ ਲਾੜੀ ਤੂੰ ਵੀ ਉਰੀ। ਉਹ ਹਲਕਾ ਹਲਕਾ ਲਾ ਦਿਆ ਉਹਨਾਂ ਨੇ।
ਕਿੱਦਾਂ ਵੀਰ?
ਬਸ ਠੀਕ ਆ, ਤੂੰ ਸੁਣਾ।
ਮੈਂ ਪਛਾਣ ਚ ਨਹੀਂ ਆਇਆ, ਐਨਕਾਂ ਲੱਗੀਆਂ ਹੋਈਆਂ ਤੁਸੀਂ, ਕਿਆ ਗੱਲ ਹੋ ਗਈ?
ਮੈਂ ਆਪਰੇਸ਼ਨ ਚ ਕਰਾਇਆ ਤਾ।
ਕਿਆ ਵੱਜਿਆ ਕੁਛ?
ਨਾ ਨਾ, ਮਾਸ ਜਿਹਾ ਵੱਧਦਾ ਤਾ।
ਅੱਛਾ ਅੱਛਾ,
ਤੂੰ ਕਦ ਆਇਆ?
ਨਿਸ਼ਾਨਾ ਦੇਖਣ ਦੇ ਇਹ ਨਿਸ਼ਾਨਾ ਲੱਗਦਾ ਨਹੀਂ, ਹਨੇਰਾ ਹੋ ਗਿਆ।
ਨੇਰਾ
ਲਾ ਫਿਰ ਉਹਦੀ ਵੀਡੀਓ ਬਣਦੀ ਆ ਹੁਣ। ਆ ਚੱਕ, ਬਰਾਵੋ, ਖਿੱਚਤਾ ਕੰਮ।
ਪੂਰਾ ਹੋਇਆ।
ਆ ਲੈ, ਕੋਲ ਵਾਲਾ ਨਹੀਂ ਲੱਗਿਆ ਇਹਦੇ ਕੋਲ।
ਕੋਲ ਤੇ ਹੈਗਾ
ਇਹ ਨਹੀਂ
ਅੱਪਲ ਗਿਆ।
ਮੇਰੀ ਉਹ
ਆ ਲੱਖੀ ਦਾ ਮੁੰਡਾ ਕਹਿੰਦਾ ਪੂਰਾ।
ਮਾਨ ਵਾਲੀ ਲੱਖੀ ਦਾ ਮੁੰਡਾ ਹੈ।
ਹਾਂ, ਕਿਹਦਾ?
ਅੱਛਾ ਅੱਛਾ, ਉਹ ਜੋ ਉੱਥੇ ਨਹੀਂ ਪੁਰਤਗਾਲ ਆ?
ਲੱਖੀ ਦਾ ਹੀ ਆ। ਹਾਂ, ਲੱਖੀ ਵਰਗਾ ਹੀ ਆ, ਲੱਗਦਾ ਨਹੀਂ ਨਹੀਂ।
ਹਾਂ, ਉਰੀ ਹੈ,
ਨਾ ਨਾ, ਆ ਗਿਆ ਉਰੀ ਹੁਣ।
ਮੈਂ ਲੰਘ ਗਏ ਫਿਰ ਤੇ।
ਚਲੇ ਗਿਆ। ਹੂੰ,
ਆ ਉਰੇ ਮਹੀਨਾ ਵੀ ਕੁ ਦਿਨ ਤਾਂ ਹੈਗਾ ਤਾਂ
ਹਾਂ,
ਹੁਣ ਗਿਆ। ਅੱਛਾ,
ਜਮਾਂ ਹੀ ਲੱਖੀ ਵਾਲੀ ਕਾਪੀ ਹੈ ਤਾਂ।
ਹਾਂ, ਕभी ਮੈਂ ਦੇਖ ਕੇ ਗਿਆ ਹੁਣ ਮੈਨੂੰ ਪਤਾ ਵੀ ਲੱਖੀ ਲੱਖੀ ਵਰਗਾ ਹੀ ਆ।
ਚੱਲ ਤੂੰ ਤਾਂ ਕਰਨੀ।
ਇਹ ਮੁੰਡੇ
ਇਹ ਪਤਾ ਨਹੀਂ ਆ ਕਿਹਦਾ ਮੁੰਡਾ, ਤੂੰ ਪਤਾ ਹਾਂ।
ਅਵਤਾਰ ਦਾ।
ਅੱਛਾ, ਤਾਰੇ ਦਾ ਜਿਹੜਾ ਲੱਕੜੀ ਦਾ ਕੰਮ ਕਰਦਾ। ਹਾਂ।
ਇਹ ਤਾਂ ਮੇਰੀ
ਆ ਚੱਕ ਉਹ ਜੀ, ਕ੍ਰਿਕਟ ਵਾਸਤੇ ਪੱਕੀ ਪਿੱਚ ਪਲੱਸ ਨੈਟ ਲਾਇਆ ਵਾ। ਪ੍ਰੈਕਟਿਸ ਬਹੁਤ ਕਰ ਰਹੇ ਮੁੰਡੇ ਇੱਧਰ, ਕਮਾਲ ਹੈ। ਤੇ ਇੱਧਰ ਵਾਲੀਬਾਲ ਦਾ ਆ। ਕੱਲ ਮੈਚ ਖੇਡਣ ਜਾਣਾ ਕਿਤੇ? ਕਿੱਥੇ ਟੂਰਨਾਮੈਂਟ ਆ? ਕਿਹੜੀ ਉਹ ਖੁੱਲੀ ਹੋਆ ਹੈ? ਖੁੱਲੀ ਆ, ਖੁੱਲੀ ਉਹ ਓਪਨ ਹੈ?
ਨਾ ਨਾ, ਇਹ ਅੰਡਰ ਦਾ।
ਅੰਡਰ ਉੱਨੀ, ਅੰਡਰ ਉੱਨੀ, ਅੰਡਰ ਇੱਕੀ ਸਾਲ। ਅੱਛਾ, ਬਰਾਵੋ। ਇਹ ਵਾਲੀਬਾਲ ਵਾਲੇ ਨਾਲ ਇਹਨਾਂ ਕੋਕਾ ਰੱਖਿਆ ਵਾ, ਪਾਣੀ ਜਾਂ ਕੋਕਾ ਹੀ ਪੀਣਾ ਹੈ। ਡੰਡ ਲਾ ਕੇ ਉੱਠਣਾ ਪੂਰਾ। ਹਾਂ, ਤੁਹਾਡੇ ਜੋ ਲੋ ਜੀ, ਵਾਲੀਬਾਲ ਚੱਲ ਰਹੀ ਆ ਹੁਣ। ਲਾਈਟ ਤੇ ਲਾਈਟਾਂ ਲੱਗੀਆਂ ਵੀਆਂ। ਇਹ ਇਹ ਆ, ਚੱਕ। ਜਵਾਕ ਪੂਰੇ ਤੇਜ਼ ਆ ਬਾਈ ਕਾਈਨੌਰ ਪਿੰਡ ਦੇ। ਇਹ ਹਾਂ, ਚੱਕ। ਲੋ ਜੀ, ਇੰਡੀਆ ਵਾਲੇ ਤਾਂ ਖੜਾ ਖੜਾ ਮਾਰ ਦੇਣਗੇ ਮੈਂ ਕਹਿੰਦਾ। ਪਹਿਲਾਂ ਟਿੱਕੀਆਂ ਵਿੱਚ ਰਬੜੀ ਵਿੱਚ ਸਬਜ਼ੀ, ਆਲੂ ਵਾਲੀਆਂ ਸਵੇਰੇ, ਹੁਣ ਅੰਬ। ਭੁੱਖ ਤਾਂ ਹੈ ਨਹੀਂ, ਚੱਲ ਖਾ ਲੈਂਦੇ ਹੁਣ।
ਰਾਤ ਨੂੰ ਅੰਬ।
ਹਾਂ, ਰਾਤ ਨੂੰ ਅੰਬ ਆ। ਦੇਖ ਇੱਧਰ ਬੇਲੀ ਬੈਠਾ।
ਹੈਲੋ, ਅਸੀਂ ਬਲੌਗ ਕੀ ਮਸਤੀ ਕਰਦੇ ਆ।
ਬਲੌਗ ਦੀ ਸਮਾਪਤੀ ਹੁੰਦਾ ਹੈ।
ਮਸਤੀ ਮਸਤੀ।
ਸਮਾਪਤੀ। ਅੱਜ ਦਾ ਬਲੌਗ ਬਾਈ ਇੰਨਾ ਕੁ ਸੀ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ, ਤੇ ਮਿਲਦੇ ਤੁਹਾਨੂੰ ਕੱਲ ਦੇ ਬਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਬਾਏ ਬਾਏ।
ਬਾਏ ਬਾਏ।